ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਕਿਸਤਾਨ ਦੀਆਂ ਕੁਝ ਇੰਟਰਵਿਊ ਦੇਖੀਆਂ ਲੋਕਾਂ ਦੀਆਂ, ਉਹਦੇ ਵਿੱਚ ਸਿੱਖਾਂ ਪ੍ਰਤੀ ਜਿਹੜੀ ਉਹ ਸ਼ਬਦਾਵਲੀ ਵਰਤ ਰਹੇ ਨੇ, ਉਹ ਬਹੁਤ ਹੀ ਘਟੀਆ ਦਰਜੇ ਦੀ ਸ਼ਬਦਾਵਲੀ ਹੈ। ਖਾਸ ਕਰਕੇ ਜਿਹੜੇ ਉਹਨਾਂ ਦੇ ਮਸੀਤਾਂ ਦੇ ਵਿੱਚ ਰਹਿਣ ਵਾਲੇ, ਮੈਂ ਕਤੀੜ ਜਾਂ ਲਗੌੜੀ ਸ਼ਬਦ ਵਰਤਦਾ ਹੁੰਦਾ, ਖਾਸ ਕਰਕੇ ਉਹਨਾਂ ਦੀ ਗੱਲ ਕਰਾਂ। ਚਲੋ, ਮੈਂ ਕੱਲ੍ਹ ਵੀ ਇਹ ਵੀਡੀਓ ਬਣਾਤੀ ਸੀ, ਵੈਸੇ ਅੱਜ ਚੱਲੀ ਹੋਈ ਹੈ, ਤੇ ਜਿਹੜੀ ਮੈਂ ਹੁਣ ਗੱਲ ਕਰਨੀ ਹੈ ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇੱਕ ਤਾਂ ਇਹਨਾਂ ਨੇ ਨਾ ਪ੍ਰੋਪਗੈਂਡਾ ਚਲਾਇਆ ਅਮਰੀਕਾ ਦੇ ਵਿੱਚ ਬੈਠੇ ਕੁਝ ਖਾਲਿਸਤਾਨੀ, ਜਿਹੜੇ ਪਹਿਲਾਂ ਕਲਫਾਂ ਲਾ ਕੇ ਦਾੜ੍ਹੀਆਂ ਕਾਲੀਆਂ ਕਰਦੇ ਸੀ ਨਾਗ ਵਰਗੀਆਂ, ਤੇ ਜਦੋਂ ਪਤਾ ਲੱਗਿਆ ਵੀ ਹੁਣ ਉਮਰ ਬਾਹਲੀ ਹੋ ਗਈ, ਘਰੇ ਨੂੰਹ ਆ ਗਈ, ਧੀ ਵਿਆਹੀ ਗਈ, ਜਮਾਈ ਆਉਣ ਲੱਗ ਗਿਆ, ਉਦੋਂ ਫਿਰ ਸਿਆਣੇ ਬਣਦੇ ਨੇ, ਫਿਰ ਕਲਫ ਲਾਉਣੀ ਬੰਦ ਕਰਤੀ। ਫਿਰ ਦਾੜ੍ਹੀ ਨਾ ਥੱਲੋਂ ਹਲੇ ਮਾੜੀ ਜਿਹੀ ਕਾਲੀ ਹੈ, ਵਿਚਾਲੋਂ ਚਿੱਟੀ ਹੈ। ਤੇ ਮੈਂ ਬਹੁਤ ਵਾਰੀ ਉਦਾਹਰਨ ਦਿੱਤੀ ਹੈ, ਜਿਵੇਂ ਉਹ ਜਿਹੜਾ ਚੰਦੇ ਠੇਕਣ ਵਾਲਾ ਨਹੀਂ ਹੁੰਦਾ ਬੁਰਸ਼, ਵੱਡਾ ਸਾਰਾ ਹੁੰਦਾ ਉਹ, ਤੇ ਉਹਦੇ ਵਰਗੀ ਹੋ ਜਾਂਦੀ ਦਾੜ੍ਹੀ ਫਿਰ ਇਹਨਾਂ ਦੀ, ਤੇ ਫਿਰ ਇਹ ਬੁਰੇ ਲੱਗਦੇ ਆ। ਤੇ ਇਹ ਕੈਨੇਡਾ ਬੈਠੇ ਜਾਂ ਅਮਰੀਕਾ ਬੈਠੇ ਮੱਤਾਂ ਪਤਾ ਕੀ ਦਿੰਦੇ ਆ? ਕਹਿਣਗੇ ਸਿੱਖਾਂ ਦਾ ਜੰਗ ਦੇ ਨਾਲ ਕੋਈ ਮਤਲਬ ਨਹੀਂ, ਸਿੱਖ ਭਾਰਤ ਦਾ ਹਿੱਸਾ ਨਹੀਂ, ਇਹ ਕਹਿ ਕੇ ਭੜਕਾਉਣ ਦੀ ਕੋਸ਼ਿਸ਼ ਕੀਤੀ। ਤੇ ਕੁਝ ਖਬਰਾਂ ਚਲਾਈਆਂ ਕਿ ਜਿਹੜੀ ਸਿੱਖ ਰੈਜੀਮੈਂਟ ਪਲਟਨ ਹੈ ਨਾ, ਤੇ ਉਹਨੇ ਕਹਿੰਦੇ ਬਗਾਵਤ ਕਰਤੀ ਵੀ ਅਸੀਂ ਜੰਗ ਨਹੀਂ ਲੜਦੇ। ਇਹੋ ਜਿਹੀਆਂ ਅਫਵਾਹਾਂ ਇਹਨਾਂ ਲੋਕਾਂ ਨੇ ਉਡਾਈਆਂ ਬਾਹਰ ਬੈਠਿਆਂ ਨੇ। ਅੱਛਾ, ਜਿਹੜੀਆਂ ਪਾਕਿਸਤਾਨ ਦੀਆਂ ਅੱਜ ਗਤੀਵਿਧੀਆਂ ਮੈਂ ਵੀਡੀਓ ਵਿੱਚ ਸੁਣੀਆਂ ਉਹਨਾਂ ਦੀਆਂ, ਉਹ ਕੀ ਕਹਿੰਦੇ ਆ? ਉਹਨਾਂ ਦੀ ਨਾ ਕੁਟਲ ਨੀਤੀ ਇਹ ਹੈ ਵੀ ਜਿੰਨੇ ਵੀ ਹਮਲੇ ਹੁੰਦੇ ਨੇ ਵੱਧ ਤੋਂ ਵੱਧ ਪੰਜਾਬ ਤੇ ਕੀਤੇ ਜਾਣ, ਖਾਸ ਕਰਕੇ ਦਰਬਾਰ ਸਾਹਿਬ ਨੂੰ, ਅੰਮ੍ਰਿਤਸਰ ਸਾਹਿਬ ਨੂੰ ਅਟੈਕ ਕੀਤਾ ਜਾਵੇ, ਯਾਨੀ ਕਿ ਉੱਥੇ ਹਮਲੇ ਕੀਤੇ ਜਾਣ। ਮਤਲਬ ਜੇ ਦਰਬਾਰ ਸਾਹਿਬ ਦੇ ਵਿੱਚ ਕੋਈ ਡਰੋਨ ਰਾਹੀਂ ਅਟੈਕ ਹੋ ਗਿਆ ਤਾਂ ਲੋਕ ਭੜਕ ਜਾਣ, ਖਾਸ ਕਰਕੇ ਸਿੱਖ ਕੌਮ ਭੜਕੇ, ਫਿਰ ਸਿੱਖ ਕੌਮ ਭੜਕ ਕੇ ਆਪਣੇ ਦੇਸ਼ ਦੇ ਵਿਰੁੱਧ ਹੋ ਜਾਏ, ਯਾਨੀ ਕਿ ਸੈਂਟਰ ਸਰਕਾਰ ਦੇ ਸਿੱਖ ਵਿਰੋਧ ਵਿੱਚ ਹੋ ਜਾਏ। ਇੱਦਾਂ ਦੀ ਤੀਲੀ ਉਹ ਜਿਹੜੇ ਮੁਸਲਮਾਨ, ਮੈਂ ਤਾਂ ਮੁਸਲਿਮ ਕਹੂੰ ਇਹਨਾਂ ਲੋਕਾਂ ਨੂੰ, ਜਿਹੜੇ ਧਰਮ ਦੇ ਨਾਂ ਤੇ ਇਹੋ ਜਿਹੀ ਨੀਤੀ ਵਰਤਦੇ ਨੇ, ਤੇ ਉਹ ਲੋਕ ਵਰਤ ਰਹੇ ਆ ਵੀ ਸਿੱਖਾਂ ਦੇ ਵਿੱਚ ਕਿੱਦਾਂ ਪਾੜ ਪਾ ਕੇ ਸੈਂਟਰ ਗਵਰਨਮੈਂਟ ਦੇ ਵਿਰੋਧ ਵਿੱਚ ਕੀਤਾ ਜਾਵੇ। ਆਹ ਕਰਤੂਤ, ਆਹ ਲੱਛਣ ਇਹਨਾਂ ਲੋਕਾਂ ਦੀ ਸਾਹਮਣੇ ਆ ਰਹੀ ਹੈ। ਅੱਛਾ, ਜਿਹੜੇ ਵੀ ਇਨਸਾਨ ਕਿਸੇ ਵੀ ਧਰਮ ਦੀ ਗੱਲ ਕਰਦੇ ਨੇ, ਉਹਨਾਂ ਲਈ welcome ਹੈ। ਤੁਹਾਨੂੰ ਆਪਣਾ ਮਜ਼ਹਬ, ਆਪਣਾ ਧਰਮ ਪਿਆਰਾ ਹੈ। ਮੈਂ ਕਿਸੇ ਧਰਮ ਦੀ ਅੱਜ ਤੱਕ ਬਦਖੋਹੀ ਨਿੰਦਿਆ ਨਹੀਂ ਕੀਤੀ, ਨਾ ਕਰਨੀ ਅਸੀਂ। ਸਾਰਿਆਂ ਨੂੰ ਆਪੋ ਆਪਣੇ ਮਜ਼ਹਬ ਮੁਬਾਰਕ, ਪਰ ਮਜ਼ਹਬ ਤੋਂ ਪਹਿਲਾਂ ਇੱਕ ਇਨਸਾਨ ਹੈ। ਤੇ ਜੇ ਤੁਹਾਡੇ ਕੋਲੇ ਇਨਸਾਨੀਅਤ ਹੈ ਨਹੀਂ ਤਾਂ ਤੁਹਾਡੇ ਕੋਲੇ ਕੋਈ ਧਰਮ, ਕੋਈ ਮਜ਼ਹਬ ਨਹੀਂ ਹੈਗਾ। ਇਹ ਗੱਲ ਚੇਤੇ ਰੱਖ ਲਓ। ਅਸੀਂ ਇਹ ਧਰਤੀ ਤੇ ਪੈਦਾ ਹੋਏ ਹਾਂ ਇਨਸਾਨ ਬਣ ਕੇ। ਤੁਸੀਂ ਬਹੁਤ ਵਾਰੀ ਜਦੋਂ ਸਾਡੇ ਕਥਾਕਾਰ, ਪ੍ਰਚਾਰਕ ਕਿਸੇ ਵੀ ਮਜ਼ਹਬ ਦੇ ਹੋਣ, ਉਹ ਗੱਲ ਕਰਦੇ, ਉਦਾਹਰਨਾਂ ਬੜੀਆਂ ਦਿੰਦੇ ਨੇ। ਤੁਸੀਂ ਹਮੇਸ਼ਾ ਇਹ ਕਹਿੰਦੇ ਹੋ ਕਿ ਤੂੰ ਬੰਦਾ, ਬੰਦਿਆਂ ਵਾਲੇ ਕੰਮ ਕਰ। ਕਦੇ ਕਿਸੇ ਨੇ ਪਸ਼ੂ ਨੂੰ ਕਿਹਾ ਵੀ ਤੂੰ ਪਸ਼ੂਆਂ ਪਸ਼ੂਆਂ ਵਾਲੇ ਕੰਮ ਕਰ? ਕਿਉਂਕਿ ਪਸ਼ੂ ਆਪਣੇ ਜਿਹੜੇ ਉਹਦੇ ਕਰਮ ਨੇ, ਜਿੰਨੀ ਕੁ ਉਹਨੂੰ ਸੋਝੀ ਹੈ ਕੁਦਰਤ ਵੱਲੋਂ, ਉਨੀ ਕੁ ਉਹ ਕਰ ਰਿਹਾ। ਪਰ ਮਨੁੱਖ ਨੂੰ ਕਿਉਂ ਕਿਹਾ ਗਿਆ? ਕਿਉਂਕਿ ਮਨੁੱਖ ਮਨੁੱਖਾਂ ਵਾਲੇ ਕੰਮ ਕਰਦਾ ਨਹੀਂ ਸੀ ਕਿਤੇ, ਇਹਦੀ ਕਰਤੂਤ ਪਸ਼ੂਆਂ ਵਾਲੀ। ਮਾਨਸ ਜਾਤ ਹੈਗਾ ਤਾਂ ਮਨੁੱਖ ਹੈ, ਪਰ ਜਿਹੜੇ ਵੀ ਸਭ ਤੋਂ ਪਹਿਲਾਂ ਇਨਸਾਨ ਬਣ ਕੇ ਗੱਲ ਕਰਦੇ ਆ, ਉਹਨਾਂ ਨੂੰ ਇਹ ਬੇਨਤੀ ਹੈ ਵੀ ਮਜ਼ਹਬੀ ਈਰਖਾ ਜਿਹੜੀ ਹੈ ਨਾ, ਇਹਨੂੰ ਲੈ ਕੇ ਕਦੇ ਵੀ ਇਹੋ ਜਿਹੀ ਨੀਤੀ ਨਾ ਵਰਤੋ। ਹੁਣ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ, ਇਹ ਮੈਂ ਕਿਸੇ ਦੇ ਕਹਿਣ ਤੇ ਨਹੀਂ। ਬਹੁਤ ਵਾਰੀ ਮੈਨੂੰ ਫੋਨ ਆਉਂਦੇ ਹੁੰਦੇ ਆ ਵੀ ਇੱਦਾਂ ਗੱਲ ਕਰਿਓ ਅੱਜ। ਅੱਜ ਮੈਂ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਜਿਹੜੀਆਂ ਇਹ ਪਾਲਿਸੀਆਂ ਖਾਲਿਸਤਾਨੀ ਬਾਹਰ ਬੈਠੇ ਚਲਾਈ ਜਾਂਦੇ ਆ, ਕੀ ਪਾਕਿਸਤਾਨ ਦੇ ਵਿੱਚ ਵੀ ਚੱਲਦੀਆਂ ਨੇ? ਉਹਨਾਂ ਲੋਕਾਂ ਦੇ ਵੀ ਜਿਹੜੇ ਕੱਟੜ ਸ਼ਰ੍ਹਾ ਦੇ ਵਿੱਚ ਰਹਿਣ ਵਾਲੇ ਨੇ, ਉਹਨਾਂ ਦੀਆਂ ਕਰਤੂਤਾਂ ਦੇਖੀਆਂ, ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਇਹ ਲੱਗਦਾ, ਮਤਲਬ ਸ਼ਬਦਾਵਲੀ ਤੋਂ ਇਹ ਲੱਗਦਾ ਵੀ ਸਿੱਖ ਕੌਮ ਤੇ ਅਟੈਕ ਕੀਤਾ ਜਾਵੇ, ਜਾਣੀ ਕਿ ਅੱਗ ਉੱਥੇ ਲਾਈ ਜਾਵੇ, ਵੀ ਸਿੱਖ ਕੌਮ ਭੜਕੇ ਤੇ ਭਾਰਤ ਦੇ ਵਿੱਚ ਆਪਸ ਵਿੱਚ ਇਹ ਲੜ ਕੇ ਮਰਨ। ਆਹ ਕਰਤੂਤ ਹੈ ਇਹਨਾਂ ਲੋਕਾਂ ਦੀ। ਤੇ ਕੁਝ ਸਾਡੀ ਸਿੱਖ ਕੌਮ ਦੇ ਵਿੱਚ ਵੀ ਇਹੋ ਜਿਹੇ ਚੌਧਰੀ ਹੈਗੇ ਆ ਜਿਹੜੇ ਕਹਿੰਦੇ ਅਸੀਂ ਪਾਕਿਸਤਾਨ ਨੂੰ ਮੁਰਦਾਬਾਦ ਕਹਿ ਨਹੀਂ ਸਕਦੇ। ਕਿਉਂ? ਕਿਉਂਕਿ ਉੱਥੇ ਨਨਕਾਣਾ ਸਾਹਿਬ ਹੈ, ਪੰਜਾ ਸਾਹਿਬ ਹੈ, ਸਾਡੇ ਗੁਰਦੁਆਰੇ ਨੇ। ਤੁਹਾਨੂੰ ਕਹਿੰਦਾ ਕੌਣ ਹੈ ਵੀ ਤੁਸੀਂ ਮੁਰਦਾਬਾਦ ਕਹੋ? ਇਹ ਆਪਣੇ ਕੋਲੋਂ ਛੋਲੀਆਂ ਕਿਉਂ ਛੱਡੀ ਜਾਂਦੇ? ਮੁਰਦਾਬਾਦ ਕਿਸੇ ਵੀ ਦੇਸ਼ ਨੂੰ ਕਹਿਣ ਦੀ ਲੋੜ ਨਹੀਂ, ਕਿਸੇ ਮੁਲਕ ਨੂੰ ਕਹਿਣ ਦੀ ਲੋੜ ਨਹੀਂ। ਮਤਲਬ ਅੰਦਰ ਖਾਤੇ ਕਿਤੇ ਨਾ ਟੇਢੇ ਢੰਗ ਨਾਲ ਕਹਿਣਾ ਹੁੰਦਾ ਵੀ ਅਸੀਂ ਤੇਰੇ ਨਾਲ ਹੀ ਹਾਂ, ਫਿਕਰ ਨਾ ਕਰੀਂ।
ਜਾਣੀ ਕਿ ਆਹ ਸਾਡੀਆਂ ਜਿਹੜੀਆਂ ਨੀਤੀਆਂ ਨੇ ਨਾ, ਤੇ ਜਿੰਨਾ ਮਰਜ਼ੀ ਰੱਬ ਰੱਬ ਕਰੀ ਚੱਲੋ, ਮਾਲਾ ਫੇਰੀ ਚੱਲੋ, ਵੱਡੀਆਂ ਵੱਡੀਆਂ ਗਲ ਵਿੱਚ ਮਾਲਾ ਪਾ ਕੇ ਰੱਖੋ, ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਅੱਜ ਇੱਕ ਵੀਡੀਓ ਦੇਖੀ, ਉਹ ਇੱਕ ਪਾਸਿਓਂ ਚਾਰ ਪੰਜ ਮੁਸਲਿਮ ਭਰਾ ਆਉਣ, ਉਹ ਮਸਜਿਦ ਵਿੱਚੋਂ ਆਏ ਹੋਣਗੇ, ਤੇ ਇੱਕ ਪਾਸਿਓਂ ਗੁਰੂ ਸਾਹਿਬ ਜਾ ਰਹੇ ਸੀ। ਹਾਲਾਂਕਿ ਉਹ ਅਟੈਚ ਕਰਕੇ ਵੀਡੀਓ ਬਣਾ ਦਿੰਦੇ ਨੇ, ਕਹਿੰਦੇ ਦੇਖੋ ਇੱਕ ਪਾਸੇ ਵਾਹਿਗੁਰੂ ਚੱਲਿਆ, ਇੱਕ ਪਾਸੇ ਅੱਲਾ ਚੱਲਿਆ। ਦੇਖੋ ਇਹਨਾਂ ਲੋਕਾਂ ਦੀ ਕਿੰਨੀ ਕੁ ਸਮਝ। ਇਹ ਸ਼ਬਦ ਨੇ, ਅੱਲਾ ਵੀ ਉਹੀ ਆ, ਵਾਹਿਗੁਰੂ ਵੀ ਉਹੀ ਹੈ, ਗੋਡ ਉਹੀ ਹੈ, ਸ਼ਬਦ ਵੱਖਰੇ ਵੱਖਰੇ ਆ, ਇੱਕੋ ਰੱਬ ਦੀ ਗੱਲ ਹੋ ਰਹੀ ਹੈ। ਜਾਣੀ ਕਿ ਜੇ ਇੰਨੀ ਕੁ ਸਮਝ ਸਾਨੂੰ ਆ ਜੇ, ਫਿਰ ਅਸੀਂ ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਲੜੀਏ ਕਿਉਂ? ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਇਹਨੂੰ ਥੋੜ੍ਹਾ ਜਿਹਾ ਸੀਰੀਅਸ ਹੋ ਕੇ ਸਮਝਿਓ। ਜਿਹੜੇ ਪਾਕਿਸਤਾਨ ਦੇ ਵਿੱਚ ਵੀ ਸਮਝਦਾਰ, ਭਾਵੇਂ ਉਹ ਮੌਲਵੀ ਨੇ, ਪ੍ਰਚਾਰਕ ਜਾਂ ਉਹਨਾਂ ਦੇ ਹੋਰ ਫਿਲਾਸਫਰ ਨੇ, ਉਹਨਾਂ ਨੂੰ ਵੀ ਬੇਨਤੀ, ਈਰਖਾ ਨਾ ਆਪਣੇ ਦਿਮਾਗ ਵਿੱਚ ਨਾ ਬਹਾਇਆ ਕਰੋ। ਜਿਸ ਬੰਦੇ ਦਿਮਾਗ ਵਿੱਚ ਈਰਖਾ ਹੋਵੇ, ਜਲਣ ਹੋਵੇ, ਤੇ ਉਹ ਚੇਤੇ ਰੱਖਿਓ ਸਭ ਤੋਂ ਪਹਿਲਾਂ ਆਪ ਸੜਦਾ। ਜਿਹੜੀ ਤੀਲੀ ਨਾਲ ਅੱਗ ਲਾਈ ਜਾਂਦੀ ਹੈ, ਉਹ ਤੀਲੀ ਜੰਗਲਾਂ ਦੇ ਜੰਗਲ ਸਾੜ ਕੇ ਰਾਖ ਕਰ ਦਿੰਦੀ ਹੈ, ਪਰ ਜਦੋਂ ਅੱਗ ਲੱਗਦੀ ਹੈ ਨਾ, ਪਹਿਲਾਂ ਉਹ ਤੀਲੀ ਖੁਦ ਜਲਦੀ ਹੈ, ਖੁਦ ਉਹਨੂੰ ਮੱਚਣਾ ਪੈਂਦਾ, ਫਿਰ ਕਿਸੇ ਨੂੰ ਜਾਲਦੀ ਹੈ। ਇਹ ਜਲਣ ਹੈ। ਇੱਕ ਵੈਦ ਸਾਹਿਬ ਦੀ ਇੰਟਰਵਿਊ ਦੇਖੀ, ਉਹ ਕਹਿੰਦੇ ਜਿਹੜੇ ਆ ਜਿਹੜੇ ਨਵੇਂ ਬਣੇ ਡਾਕਟਰ ਨੇ ਨਾ, ਜਿਹੜੇ ਕਹਿੰਦੇ ਝੋਲਾ ਛਾਪ ਜਿਹੜੇ ਪਿੰਡਾਂ ਵਿੱਚ ਰਹਿੰਦੇ, ਇਹਨਾਂ ਕੋਲੇ ਕਹਿੰਦੇ ਵੀਹ ਪੱਚੀ ਮਰੀਜ਼ ਮਰੀਜ਼ ਉਹ ਲਾਏ ਹੁੰਦੇ ਆ ਵੀ ਜਿਹਨਾਂ ਤੋਂ ਸੌ ਕੁ ਰੁਪਈਆ ਰੋਜ਼ ਲੈਣਾ ਹੁੰਦਾ, ਜਾਣੀ ਕਿ ਦੋ ਹਜ਼ਾਰ ਦਿਹਾੜੀ ਰੋਜ਼ ਦੀ ਪੈ ਜੇ। ਉਹ ਕਿਸੇ ਨੂੰ ਜਲਣ ਹੁੰਦੀ ਹੈ, ਕਿਸੇ ਦੇ ਗੈਸ ਬਣਦਾ ਹੁੰਦਾ, ਕਿਸੇ ਦੇ ਤੇਜ਼ਾਬ ਬਣਦਾ ਹੁੰਦਾ, ਉਹਨੂੰ ਦੋ ਗੋਲੀਆਂ ਦੇਣੀਆਂ ਹੁੰਦੀਆਂ ਇਹਨਾਂ ਨੇ, ਇੱਕ ਪਾਣੀ ਦਾ ਅੱਧਾ ਕੁ ਭਰ ਕੇ ਟੀਕਾ ਲਾਉਣਾ ਹੁੰਦਾ, ਉਹ ਤੋਂ ਸੌ ਰੁਪਈਆ ਲੈ ਲੈਣਾ ਹੁੰਦਾ। ਜਾਣੀ ਕਿ ਦਸ ਵੀਹ ਰੁਪਏ ਦੀ ਦਵਾਈ ਹੁੰਦੀ ਆ, ਅੱਸੀ ਰੁਪਏ ਕਮਾਉਣੇ ਹੁੰਦੇ ਆ। ਜੇ ਦੋ ਹਜ਼ਾਰ ਦਿਹਾੜੀ ਰੋਜ਼ ਪਾਉਂਦੇ ਆ ਤਾਂ ਦੋ ਕੁ ਸੌ ਰੁਪਈਆ ਖਰਚਾ ਕਰਕੇ ਅਠਾਰਾਂ ਸੌ ਜੇਬ 'ਚ ਪੈ ਜਾਂਦਾ। ਤੇ ਇਹ ਪਤਾ ਕੀ ਕਹਿੰਦੇ ਹੁੰਦੇ ਆ, ਤੁਹਾਨੂੰ ਨਾ ਆਹ ਜਿਹੜੀ ਪ੍ਰੋਬਲਮ ਹੈ ਗੈਸ ਦੀ, ਤੁਹਾਨੂੰ ਆਹ ਗੋਲੀ ਲਾਉਣ ਲੱਗਿਆ ਇਹਦੇ ਨਾਲ ਤੇਜ਼ਾਬ ਬਣੂਗਾ, ਉਹ ਆਪਾਂ ਠੀਕ ਕਰ ਲਾਂਗੇ। ਸਾਈਡ ਇਫੈਕਟ ਕਹਿੰਦੇ ਆ ਇਹਨੂੰ। ਜਾਣੀ ਕਿ ਇਹ ਉਹ ਲੋਕ ਨੇ ਜਿਹੜੇ ਟੇਢੇ ਢੰਗ ਨਾਲ ਨਾ ਗੱਲ ਕਹਿਣੀ ਵੀ ਚਾਹੁੰਦੇ ਨੇ। ਉਹ ਜਿਵੇਂ ਕਹਿੰਦੇ ਨੇ ਨਾਲੇ ਸੱਪ ਮਰ ਜੇ ਨਾਲੇ ਸੋਟਾ ਵੱਜੇ, ਇਦਾਂ ਦੀਆਂ ਕਹਾਵਤਾਂ ਹੁੰਦੀਆਂ ਨੇ। ਜਾਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਵਿੱਚ ਈਰਖਾ ਭਰੀ ਹੋਈ ਹੈ, ਤੇ ਜਿਹੜੇ ਮਨੁੱਖ ਦੇ ਦਿਮਾਗ ਵਿੱਚ ਈਰਖਾ ਹੋਵੇ ਨਾ, ਅੰਦਰ ਜ਼ਹਿਰ ਭਰਿਆ ਹੋਵੇ, ਤੇ ਪਾਵਨ ਬਾਣੀ ਟੋਡੀ ਰਾਗ ਦੇ ਵਿੱਚ ਨਾ ਗੁਰੂ ਪਾਤਸ਼ਾਹ ਨੇ ਸ਼ਬਦ ਵਰਤਿਆ ਬਹੁਤ ਵਧੀਆ, ਉਹਦੇ ਵਿੱਚ ਸੱਪ ਦੀ ਗੱਲ ਕੀਤੀ ਹੈ। ਸੱਪ ਦੀ ਗੱਲ ਕਿਸ ਤਰੀਕੇ ਨਾਲ ਕੀਤੀ ਹੈ ਗੁਰੂ ਪਾਤਸ਼ਾਹ ਨੇ? ਗੁਰੂ ਪਾਤਸ਼ਾਹ ਕਹਿੰਦੇ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ ਰਹਾਉ। ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜ਼ਾਰੀ। ਅਰਜ਼ਾਰੀ ਲੰਬੀ ਉਮਰ ਵਾਲਾ ਸੱਪ। ਸੱਪ ਦੀ ਉਮਰ ਜਿੰਨੀ ਮਰਜ਼ੀ ਲੰਬੀ ਹੋ ਜੇ, ਪਰ ਉਹਨੇ ਕਰਨੀ ਜ਼ਹਿਰ ਇਕੱਠੀ ਹੁੰਦੀ ਹੈ। ਇਹ ਸੱਚਾਈ ਹੈ। ਤੇ ਇਹ ਜਿਹੜਾ ਜੀਵਨ ਹੈ ਨਾ ਮਨੁੱਖ, ਤੇ ਜੇ ਤੁਸੀਂ ਜ਼ਹਿਰ ਨੂੰ ਆਪਣੇ ਅੰਦਰ ਭਰ ਰਹੇ ਨੂੰ ਸਮਝਿਆ ਨਹੀਂ, ਜਲਣ ਪੈਦਾ ਕਰ ਰਹੇ ਹੋ ਅੰਦਰ, ਈਰਖਾ ਪੈਦਾ ਕਰ ਰਹੇ ਹੋ ਮਜ੍ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ, ਤਾਂ ਇਹ ਸਭ ਤੋਂ ਪਹਿਲਾਂ ਜਿਹਦੇ ਅੰਦਰ ਜ਼ਹਿਰ ਹੈਗੀ ਉਹੀ ਜਲਦਾ, ਦੂਜਾ ਬਾਅਦ ਵਿੱਚ ਜਲੂ। ਤੇ ਇਹੋ ਜਿਹੀਆਂ ਸ਼ਰਾਰਤਾਂ ਨਾ ਕਰੋ, ਕਿਸੇ ਦਾ ਕੁਝ ਨਹੀਂ ਜਾਣਾ। ਮੈਂ ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ, ਭਾਰਤ ਦੀ ਜਿਹੜੀ ਆਰਮੀ ਹੈ ਨਾ, ਬਹੁਤ ਰਹਿਮਦਿਲ ਅਫਸਰ ਨੇ ਜਿਹੜੇ ਮੇਰੇ ਨਾਲ ਵੀ ਜੁੜੇ ਹੋਏ ਆ। ਉਹ ਕਹਿੰਦੇ ਸਾਨੂੰ ਤਾਂ ਪੰਜ ਘੰਟੇ ਦੇ ਦਿਓ, ਜੁੱਲੀ ਬਿਸਤਰਾ ਇਕੱਠਾ ਕਰ ਦਿਆਂਗੇ ਪਾਕਿਸਤਾਨ ਦਾ। ਤੇ ਇਹ ਬਿਆਨਬਾਜ਼ੀਆਂ ਦੇ ਵਿੱਚ ਕੁਛ ਨਹੀਂ ਨਿਕਲਣਾ। ਖਾਸ ਕਰਕੇ ਤੁਹਾਨੂੰ ਪਤਾ ਹੈ ਜਿਹੜੀ ਮੁਸਲਿਮ ਕਮਿਊਨਿਟੀ ਹੈ, ਔਰੰਗਜ਼ੇਬ ਨੇ ਗੁਰੂ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ। ਗੁਰੂ ਪਾਤਸ਼ਾਹ ਕਹਿੰਦੇ ਕੀ ਹੋ ਗਿਆ ਜੇ ਮੇਰੇ ਚਾਰ ਸਾਹਿਬਜ਼ਾਦੇ ਕੋਹ ਕੋਹ ਕੇ ਸ਼ਹੀਦ ਕਰਤੇ, ਮੇਰਾ ਕੁੰਡਲੀਆ ਸੱਪ ਖਾਲਸਾ ਹਜੇ ਜਿੰਦਾ ਹੈ। ਇਹ ਸੱਚਾਈਆਂ ਨੇ। ਤੇ ਆਪਾਂ ਮਨਾ ਰਹੇ ਹਾਂ ਕੱਲ੍ਹ ਦੇ ਸਰਹਿੰਦ ਫਤਿਹ। ਕਿਹਨੇ ਕੀਤੀ ਸੀ? ਬਾਬਾ ਬੰਦਾ ਸਿੰਘ ਬਹਾਦਰ ਨੇ। ਕਿੱਥੋਂ ਭੇਜੇ ਸੀ? ਨੰਦੇੜ ਸਾਹਿਬ ਤੋਂ। ਤੇ ਕਿੱਦਾਂ ਫਿਰ ਬਾਹਰ ਕੱਢ ਕੱਢ ਕੇ ਮਾਰੇ ਉਹਨਾਂ ਨੇ। ਇਹ ਸਬਕ ਸਿੱਖ ਲੈਣਾ ਚਾਹੀਦਾ। ਤੇ ਸਾਡੇ ਅੱਜ ਵੀ ਉਹ ਸੂਰਮੇ ਆਰਮੀ ਵਿੱਚ ਹੈਗੇ ਆ, ਕਹਿੰਦੇ ਗਿਆਨੀ ਜੀ ਪੰਜ ਘੰਟੇ ਦੇ ਦੇਣੇ ਸਾਨੂੰ ਗੌਰਮੈਂਟ, ਜੁੱਲੀ ਬਿਸਤਰਾ ਤੇ ਇਕੱਠਾ ਕਰ ਦਿਆਂਗੇ ਪਾਕਿਸਤਾਨ ਦਾ। ਕਿਹੜੀਆਂ ਗੱਲਾਂ ਕਰਦੇ ਆ? ਖਾਸ ਕਰਕੇ ਸਿੱਖ ਕੌਮ ਦੇ ਵਿੱਚ ਇਹੋ ਜਿਹੀ ਚੰਗਿਆੜੀ ਨਾ ਛੱਡੋ। ਤੇ ਤੁਹਾਡੇ ਲਈ ਉਹ ਸ਼ਬਦ ਮੈਂ ਵਰਤਣੇ ਨਹੀਂ ਚਾਹੁੰਦਾ, ਅਕਲ ਤੋਂ ਕੰਮ ਲੈ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।